ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੰਜਾਬ ਦੇ ਇੱਕ ਹੋਰ ਵਿਰਾਸਤੀ ਰੁੱਖ ਬਾਰੇ ਗੱਲ ਕਰਾਂਗੇ। ਕਦੇ ਚਰਚਾ ਨਹੀਂ ਕੀਤੀ ਇਸ ਬਾਰੇ। ਇਹਨੂੰ ਚਮਰੌੜ ਬੋਲ ਦਿੰਦੇ ਆ, ਚਮਰੌਰ ਬੋਲ ਦਿੰਦੇ ਆ, ਸਕਾਰ ਬੋਲ ਦਿੰਦੇ ਆ, ਦੇਸੀ ਪਾਪੜੀ ਬੋਲ ਦਿੰਦੇ ਆ, ਦਤਰੰਗਾ ਬੋਲ ਦਿੰਦੇ ਆ, ਕੋਡਾ ਬੋਲ ਦਿੰਦੇ ਆ, ਕਿਸੇ ਇਲਾਕੇ 'ਚ ਚੰਬਲ ਬੋਲ ਦਿੰਦੇ ਆ। ਇਹਦੀ ਖਾਸੀਅਤ ਹੈਗੀ ਉੱਤੇ ਉੱਪਰਲਾ ਹਿੱਸਾ ਪੱਤੇ ਦਾ ਬੜਾ ਚਮ ਚਮਕਦਾਰ ਜਿਹਾ ਹੁੰਦਾ, ਨਿਚਲਾ ਖੁਰਦਲਾ ਜਿਹਾ ਹੁੰਦਾ, ਕੋਈ ਕੋਈ ਸ਼ਾਈਨ ਨਹੀਂ ਹੁੰਦੀ ਇਹਦੀ, ਸਮਝਣਾ ਪੈਣਾ। ਇਹ ਛੋਟੇ ਕੱਦ ਦਾ ਪਤਝੜੀ ਰੁੱਖ ਆ, ਮਤਲਬ ਇੰਡੀਆ ਦਾ ਨੇਟਿਵ ਰੁੱਖ ਹੈਗਾ। ਤੇ ਉਸ ਦੱਸ- ਦੱਸਣਾ ਚਾਹਾਂਗੇ ਇਹਦਾ ਸੱਕ ਹੈਗਾ, ਜਿਵੇਂ ਜੰਡ ਦਾ ਰੁੱਖ ਕਿਸੇ ਸਮੇਂ ਜਦੋਂ ਅਕਾਲ ਪੈ ਅਠਾਰਾਂ ਸੌ ਉਣਹੱਤਰ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਜਦੋਂ ਅਕਾਲ ਪੈਂਦੇ ਸੀ, ਜੰਡ ਦੇ ਰੁੱਖ ਦਾ ਜ- ਜੰਡ ਦੇ ਰੁੱਖ ਦਾ ਸੱਕ ਸੀ ਆਟੇ ਦੇ ਮਿਲਾ ਕੇ ਖਾਧਾ ਜਾਂਦਾ ਸੀ। ਇਸ ਰੁੱਖ ਦਾ ਜਿਹੜਾ ਮਾੜੇ ਸਮਿਆਂ ਦੇ ਵਿੱਚ ਇਸ ਰੁੱਖ ਦਾ ਜਿਹੜਾ ਸੱਕ ਆ, ਇਹਦਾ ਸੱਕ ਆਟੇ ਦੇ ਮਿਲਾ ਕੇ ਖਾਧਾ ਗਿਆ। ਉਸ ਤੋਂ ਜਿਹੜੇ ਫਲ ਹੁੰਦੇ ਆ ਟੇਸਟਲੈਸ, ਫਲਾਂ ਦਾ ਟੇਸਟ ਕੋਈ ਨਹੀਂ ਹੁੰਦਾ, ਉਹਨੂੰ ਵੀ ਮਤਲਬ ਕਹਿੰਦਾ ਔਖੇ ਸਮੇਂ ਵਿੱਚ ਲੋਕਾਂ ਨੇ ਕੰਜ਼ਿਊਮ ਕੀਤਾ, ਮਤਲਬ ਸਮਝਣਾ ਪੈਣਾ ਸਾਨੂੰ। ਇਸ ਰੁੱਖ ਦੀ ਛਿੱਲ ਜਿਹੜੀ ਬਾਰਕ ਹੈਗੀ ਆ, ਉਹਨੂੰ ਪਾਨ ਦੀ ਤਰ੍ਹਾਂ ਚੱਬਿਆ ਜਾਂਦਾ, ਉਸ ਨਾਲ ਮੂੰਹ ਥੋੜ੍ਹਾ ਲਾਲ ਹੋ ਜਾਂਦਾ ਜਿਹੜਾ ਜਿਸ ਜਿਸ ਇਲਾਕੇ 'ਚ ਇਹਨੂੰ ਚੱਬਦੇ ਹੈਗੇ ਆ। ਤੇ ਚਮਰੌੜ ਦੀ ਲੱਕੜ ਬੜੀ ਸਖਤ ਹੁੰਦੀ ਆ ਤੇ ਹੰਢਣਸਾਰ ਹੁੰਦੀ ਆ। ਇਹਦੇ ਬੁਰਸ਼ਾਂ ਦੇ ਪਿਛਲੇ, ਜਦੋਂ ਪਲਾਸਟਿਕ ਨਹੀਂ ਸੀਗਾ, ਬੁਰਸ਼ਾਂ ਦੇ ਪਿਛਲੇ ਜਿਹੜੇ ਮਤਲਬ ਕਹਿਣ ਦਾ ਲੱਕੜ ਹੁੰਦੀ ਸੀ ਬੁਰਸ਼ਾਂ ਦੀ, ਇਹ ਤੇ ਇਹਦੀ ਬਣਦੀ ਸੀਗੀ। ਬੂਟਾਂ ਦੇ ਕਲਬੂਤ, ਬੂਟਾਂ ਦੇ ਕਲਬੂਤ ਬਣਾਉਣ ਦੇ ਕੰਮ ਆਉਂਦੀ ਸੀਗੀ ਲੱਕੜ ਦੀ। ਤੇ ਫੁੱਲ ਜਿਹੜੇ ਹੈਗੇ ਆ ਚਿੱਟੇ ਸੁਗੰਧਮਈ ਹੁੰਦੇ ਆ, ਮਤਲਬ ਤਾਂ ਉਹ ਬਟਰਫਲਾਈ ਤੇ ਮੱਖੀਆਂ ਨੂੰ ਬੜਾ ਅਟਰੈਕਟ ਕਰਦੇ ਹੈਗੇ ਆ। ਤੇ ਮਾਰਚ ਵਿੱਚ ਲੱਗਦੇ, ਚਿੱਟੇ ਫੁੱਲ ਹੁੰਦੇ ਆ। ਤੇ ਰੁੱਖ ਨੂੰ ਮਤਲਬ ਕਹਿੰਦਾ ਰੋਡ ਸਾਈਡ ਪਾਰਕਾਂ ਵਿੱਚ ਲਾਇਆ ਜਾਂਦਾ, ਜਾਂ ਅਸੀਂ ਇਹਨੂੰ ਮਤਲਬ ਕਹਿੰਦਾ ਲੰਬੀਆਂ ਜਿਹੜੀਆਂ ਹਾਈਵੇ ਹੈਗਾ ਹਾਈਵੇ ਤੇ ਲਾ ਸਕਦੇ ਹਾਂ। ਇਹਦੀ ਇੱਕ ਹੋਰ ਖਾਸੀਅਤ ਹੈਗੀ ਆ, ਇਹ ਸੋਕਾ ਵੀ ਸਹਾਰ ਲੈਂਦਾ ਹੈਗਾ, ਬਹੁਤ ਹਾਰਡੀ ਪਲਾਂਟ ਆ, ਜਲਦੀ ਨਹੀਂ ਮਰਦਾ ਹੈਗਾ। ਕਿਤੇ ਜੰਗਲਾਂ ਨੂੰ ਅੱਗ ਲੱਗ ਜੇ ਕਿਸੇ ਪਾਸੇ, ਅੱਗ ਨੂੰ ਵੀ ਸਹਾਰ, ਜਿਵੇਂ ਖੈਰ ਖੈਰ ਹੈਗੀ ਆ, ਅੱਗ ਨੂੰ ਸਹਾਰ ਲੈਂਦੀ ਹੈ, ਵੀ ਅੱਗ ਨੂੰ ਵੀ ਸਹਾਰ ਲੈਂਦਾ ਹੈਗਾ। ਤੇ ਜਿਹੜਾ ਕੋਰਾ ਪੈਂਦਾ, ਕੋਰੇ ਨੂੰ ਵੀ ਸਹਾਰ ਲੈਂਦਾ। ਇਸ ਲਈ ਰੁੱਖ ਜਿਹੜਾ ਹੈਗਾ, ਜੇ ਅਸੀਂ ਆਪਣੀ ਪੰਜਾਬ ਦੀਆਂ ਸੜਕਾਂ ਤੇ ਲਾਵਾਂਗੇ ਤਾਂ ਇਹ ਰੁੱਖ ਬਹੁਤ ਕਾਮਯਾਬ ਤਰੀਕੇ ਨਾਲ ਚੱਲਣ ਵਾਲੀ ਚੀਜ਼ ਹੈਗੀ ਆ। ਕੁਛ ਰੁੱਖ ਅਸੀਂ ਮਤਲਬ ਕਹਿੰਦੇ ਕੰਡੀ ਬੈਲਟ 'ਚ ਵੀ ਦੇਖਿਆ। ਧੰਨਵਾਦ ਜੀ।